ਮੁਹਾਲੀ ਪੰਜਾਬ ਸਰਕਾਰ ਲਈ ਸੋਨੇ ਦੀ ਮੁਰਗੀ ਸਿੱਧ ਹੋਈ ਹੈ। ਪਿਛਲੇ ਦਿਨੀ ਸਾਰੇ ਪੰਜਾਬ ਵਿੱਚ ਪ੍ਰਾਪਰਟੀਆਂ ਦੀ ਨਿਲਾਮੀ ਹੋਈ, ਆਕਸ਼ਨ ਹੋਈ ਆਨਲਾਈਨ, ਜਿਹਦੇ ਵਿੱਚ ਕੁੱਲ ਇੱਕ ਸੌ ਬਾਹਠ ਪ੍ਰਾਪਰਟੀਆਂ ਜਿਹੜੀਆਂ ਸੀ ਉਹਦੀ ਨਿਲਾਮੀ ਕਰਵਾਈ ਗਈ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਵੱਲੋਂ। ਔਰ ਇਹਨਾਂ ਇੱਕ ਸੌ ਬਾਹਠ ਪ੍ਰਾਪਰਟੀਆਂ ਦੀ ਨਿਲਾਮੀ ਤੋਂ ਪੰਜਾਬ ਸਰਕਾਰ ਨੂੰ ਕੁੱਲ ਉਨੱਤੀ ਸੌ ਛਿਆਲੀ ਕਰੋੜ ਰੁਪਏ ਰਾਸ਼ੀ ਜਿਹੜੀ ਹਾਸਲ ਹੋਈ। ਪਰ ਅਹਿਮ ਅੰਕੜੇ ਇਹ ਨੇ ਵੀ ਇਹਨਾਂ ਵਿੱਚੋਂ ਪੱਚੀ ਸੌ ਪੰਜ ਕਰੋੜ ਰੁਪਏ ਜਿਹੜੇ ਨੇ ਕੇਵਲ ਮੁਹਾਲੀ ਨੇ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਪਾਏ ਨੇ। ਬੜੀ ਰੋਚਕ ਜਾਣਕਾਰੀ ਹੈ। ਇੱਕ ਸੌ ਬਾਹਠ ਸਾਈਟਾਂ ਦੀ ਪ੍ਰਾਪਰਟੀਆਂ ਦੀ ਨਿਲਾਮੀ ਸਾਰੇ ਪੰਜਾਬ 'ਚ ਹੋਈ ਔਰ ਪੰਜਾਬ ਭਰ ਵਿੱਚ ਜਿਹੜੀ ਪ੍ਰਾਪਰਟੀ ਵਿਕੀ, ਇੱਕ ਸੌ ਸਤਾਈ ਪ੍ਰਾਪਰਟੀਆਂ ਦੀ ਬੋਲੀ ਲੱਗੀ, ਉਹਦੀ ਰਾਸ਼ੀ ਚਾਰ ਸੌ ਚਾਲੀ ਕਰੋੜ ਸਰਕਾਰੀ ਖਜ਼ਾਨੇ 'ਚ ਆਈ। ਔਰ ਮੁਹਾਲੀ 'ਚ ਜਿਹੜੀਆਂ ਪ੍ਰਾਪਰਟੀਆਂ ਦੀ ਬੋਲੀ ਲੱਗੀ, ਇਕੱਲੇ ਮੁਹਾਲੀ 'ਚੋਂ ਪੱਚੀ ਸੌ ਪੰਜ ਕਰੋੜ ਰੁਪਏ ਸਰਕਾਰੀ ਖਜ਼ਾਨੇ ਵਿੱਚ ਗਏ। ਭਾਵ ਪੰਜਾਬ ਭਰ ਵਿੱਚ ਜਿਹੜੀਆਂ ਇੱਕ ਸੌ ਬਾਹਠ ਪ੍ਰਾਪਰਟੀਆਂ ਦੀ ਨਿਲਾਮੀ ਹੋ ਕੇ ਰਾਸ਼ੀ ਹਾਸਲ ਹੋਈ ਹੈ, ਉਹਨਾਂ ਵਿੱਚੋਂ ਪਚਾਸੀ ਫੀਸਦ ਜਿਹੜੀ ਰਾਸ਼ੀ ਹੈ ਉਹ ਮੁਹਾਲੀ ਦੀਆਂ ਪ੍ਰਾਪਰਟੀਆਂ ਤੋਂ ਮਿਲੀ ਹੈ, ਜਿਸ ਤੋਂ ਪੰਜਾਬ ਭਰ ਵਿੱਚੋਂ ਮੁਹਾਲੀ ਦੀ ਅਹਿਮੀਅਤ ਬੜੀ ਅਹਿਮ ਲੱਗਦੀ ਹੈ। ਔਰ ਜਿਹੜੀ ਅਗਲੀ ਗੱਲ ਹੈ, ਇੱਕ ਪਲਾਟ ਮੁਹਾਲੀ ਦੇ ਫੇਜ਼ ਅੱਠ, ਜਿਹਨੂੰ ਸੈਕਟਰ ਬਾਹਠ ਵੀ ਕਿਹਾ ਜਾਂਦਾ, ਛੇ ਪੁਆਇੰਟ ਚੌਂਹਠ ਏਕੜ ਦਾ ਸੀ ਔਰ ਇਹਦੀ ਕਮਰਸ਼ੀਅਲ ਸਾਈਟ ਸੀ ਇਹ, ਔਰ ਇਹਦੀ ਬੋਲੀ ਲੱਗੀ ਪੰਜ ਸੌ ਸਤਾਈ ਕਰੋੜ ਰੁਪਏ। ਭਾਵ ਛੇ ਪੁਆਇੰਟ ਬਾਹਠ ਏਕੜ ਜ਼ਮੀਨ ਦੀ ਬੋਲੀ ਪੰਜ ਸੌ ਸਤਾਈ ਕਰੋੜ ਰੁਪਏ ਲੱਗੀ। ਇਹ ਗਮਾਡਾ ਅਨੁਸਾਰ ਇਸ ਇਹ ਪ੍ਰਾਪਰਟੀ ਸਭ ਤੋਂ ਮਹਿੰਗੀ ਵਿਕੀ ਹੈ। ਇਸੇ ਤਰ੍ਹਾਂ ਐਰੋ ਸਿਟੀ 'ਚ ਅੱਠ ਏਕੜ ਦੀ ਕਮਰਸ਼ੀਅਲ ਸਾਈਟ ਸੀ ਇੱਕ, ਉਹਦੀ ਜਿਹੜੀ ਬੋਲੀ ਹੈ ਉਹ ਚਾਰ ਸੌ ਪਝੱਤਰ ਕਰੋੜ ਰੁਪਏ ਲੱਗੀ ਹੈ ਔਰ ਇਹਦੀ ਰਿਜ਼ਰਵ ਪ੍ਰਾਈਸ ਜਿਹੜੀ ਸੀ ਤਿੰਨ ਸੌ ਇਕਾਨਵੇਂ ਕਰੋੜ ਰੁਪਏ ਸੀ। ਔਰ Greater Mohali Area Development Authority, GMADA ਜਿਹਨੂੰ ਕਹਿੰਦੇ ਆ, ਇਹਨੇ ਪੰਜਾਹ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਸਾਈਟਾਂ ਦੀ ਬੋਲੀ ਲਾ ਕੇ ਤੇ ਪੱਚੀ ਸੌ ਪੰਜ ਕਰੋੜ ਰੁਪਏ ਕਮਾਏ ਨੇ। ਔਰ ਇੱਕ ਹੋਰ ਰੋਚਕ ਜਾਣਕਾਰੀ, ਮੁਹਾਲੀ ਦੇ ਫੇਜ਼ ਥ੍ਰੀ ਬੀ ਟੂ 'ਚ ਇੱਕ ਬੂਥ ਦੀ ਆਕਸ਼ਨ ਜਿਹੜੀ ਹੈ, ਬੋਲੀ ਜਿਹੜੀ ਹੈ, ਉਹ ਸੱਤ ਕਰੋੜ ਰੁਪਏ ਲੱਗੀ ਹੈ। ਔਰ ਇਹ ਚਰਚਾ ਹੈ ਬਹੁਤ, ਇਹ ਜਿਹੜੀ ਬੋਲੀ ਨਿਲਾਮੀ ਹੋਈ ਹੈ ਔਰ ਵੱਡੇ ਪੱਧਰ ਤੇ ਰੇਟ ਚੜ੍ਹੇ ਨੇ, ਇਹ ਆਮ ਚਰਚਾ ਆ ਵੀ ਜੇ ਕਿਧਰੇ ਭਾਰਤ ਸਰਕਾਰ, ਕੇਂਦਰ ਗੌਰਮੈਂਟ ਪੰਜਾਬ ਤੇ ਤਰਸ ਕਰ ਲੇ ਤੇ ਜਿਹੜਾ ਮੁਹਾਲੀ 'ਚ ਇੰਟਰਨੈਸ਼ਨਲ ਏਅਰਪੋਰਟ ਹੈ, ਉੱਥੇ ਉੱਥੋਂ Canada, America, England, New Zealand ਤੇ ਆਸਟ੍ਰੇਲੀਆ ਵਗੈਰਾ ਲਈ ਜੇ ਇੰਟਰਨੈਸ਼ਨਲ ਫਲਾਈਟਾਂ ਸ਼ੁਰੂ ਕਰਦੇ ਤੇ ਪੰਜਾਬ ਵਿੱਚੋਂ ਮੁਹਾਲੀ ਦੀ ਨੁਹਾਰ ਜਿਹੜੀ ਹੈ ਹੋਰ ਵੀ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆ ਸਕਦੀ ਹੈ। ਇਹ ਬੋਲੀ ਨੇ ਇੱਕ ਹੋਰ ਗੱਲ ਸਿੱਧ ਕਰ ਦਿੱਤੀ ਹੈ ਵੀ ਰੈਜ਼ੀਡੈਂਸ਼ੀਅਲ ਜਾਂ ਕਮਰਸ਼ੀਅਲ ਪ੍ਰਾਪਰਟੀ ਦੇ ਜਿਹੜੇ ਚਾਹਵਾਨ ਨੇ, ਉਹਨਾਂ ਦੀ ਲੁਧਿਆਣਾ, ਬਠਿੰਡਾ, ਪਟਿਆਲਾ, ਜਲੰਧਰ ਤੇ ਅੰਮ੍ਰਿਤਸਰ ਤੋਂ ਸਭ ਤੋਂ ਵੱਧ ਜੇ ਅੱਖ ਲੱਗੀ ਹੈ ਤੇ ਉਹ ਮੁਹਾਲੀ ਤੇ ਲੱਗੀ ਹੈ। ਭਾਵ ਮੁਹਾਲੀ ਸ਼ਹਿਰ ਜਿਹੜਾ ਆ ਉਹ ਸਾਰੇ ਪੰਜਾਬ ਦੇ ਲੋਕਾਂ ਲਈ ਇੱਕ ਖਿੱਚ ਦਾ ਕੇਂਦਰ। ਉਹਦਾ ਕਾਰਨ ਇਹ ਵੀ ਹੋ ਸਕਦਾ ਵੀ ਰਾਜਧਾਨੀ ਦੇ ਨੇੜੇ ਹੈ, ਪਰ ਪਿਛਲੇ ਕੁਝ ਸਾਲਾਂ ਵਿੱਚ ਜਿਹੜਾ ਇੱਥੇ ਵਿਕਾਸ ਹੋਇਆ ਵੱਡੇ ਪੱਧਰ ਤੇ, ਪੰਜਾਬ ਸਰਕਾਰ ਦੇ ਦਫ਼ਤਰ ਬੜੇ ਖੂਬਸੂਰਤ ਬਣੇ ਨੇ, ਇਸੇ ਤਰ੍ਹਾਂ ਹੋਰ ਇਮਾਰਤਾਂ ਬਣੀਆਂ ਨੇ, ਉਹਨੂੰ ਲੈ ਕੇ ਲੱਗਦਾ ਵੀ ਪੰਜਾਬੀ ਮੁਹਾਲੀ ਵੱਲ ਖਿੱਚੇ ਪਏ ਨੇ, ਕਿਉਂਕਿ ਇਹਦੀ ਐਗਜ਼ਾਮਪਲ ਸਾਹਮਣੇ ਹੈ। ਜਿਵੇਂ ਪਹਿਲਾਂ ਦੱਸਿਆ ਵੀ ਗਮਾਡਾ ਨੇ ਮੁਹਾਲੀ 'ਚ ਬੋਲੀ ਲਾ ਕੇ ਤੇ ਪੱਚੀ ਸੌ ਪੰਜ ਕਰੋੜ ਰੁਪਏ ਕਮਾਏ ਆ। ਗਲਾਡਾ ਨੇ ਲੁਧਿਆਣਾ 'ਚ ਬੋਲੀਆਂ ਲਾ ਕੇ ਕੇਵਲ ਇੱਕ ਸੌ ਨੌਂ ਕਰੋੜ ਰੁਪਏ ਕਮਾਏ ਆ। ਬੀਡੀਏ ਨੇ ਬਠਿੰਡਾ 'ਚ ਬੋਲੀਆਂ ਲਾ ਕੇ ਕੇਵਲ ਛਿਆਲੀ ਕਰੋੜ ਰੁਪਏ ਕਮਾਏ ਨੇ ਤੇ ਪੀਡੀਏ ਨੇ ਪਟਿਆਲਾ 'ਚ ਨਿਲਾਮੀ ਕਰਕੇ ਪ੍ਰਾਪਰਟੀ ਕੇਵਲ ਇੱਕੀ ਕਰੋੜ ਰੁਪਏ ਕਮਾਏ ਨੇ ਤੇ ਜੇਡੀਏ ਨੇ ਜਲੰਧਰ 'ਚ ਨਿਲਾਮੀ ਕਰਕੇ ਪ੍ਰਾਪਰਟੀਆਂ ਦੀ ਤੇ ਇੱਕੀ ਕਰੋੜ ਰੁਪਏ ਕਮਾਏ ਆ ਤੇ ਏਡੀਏ ਅੰਮ੍ਰਿਤਸਰ ਨੇ ਕੇਵਲ ਉੱਨੀ ਕਰੋੜ ਰੁਪਏ ਪ੍ਰਾਪਰਟੀਆਂ ਦੀ ਬੋਲੀ ਲਾ ਕੇ ਕਮਾਏ ਨੇ ਔਰ ਪੁੱਡਾ ਨੇ ਟੋਟਲ ਦੋ ਸੌ ਚੌਵੀ ਕਰੋੜ ਰੁਪਏ ਜਿਹੜੇ ਆ ਉਹ ਬੋਲੀਆਂ ਤੋਂ ਕਮਾਏ ਨੇ, ਜਿਹਦੇ ਤੋਂ ਬੜਾ ਸਾਫ਼ ਨਜ਼ਰ ਆਉਂਦਾ ਹੈ ਵੀ ਪਚਾਸੀ ਫੀਸਦ ਇਹਨਾਂ ਬੋਲੀਆਂ ਵਿੱਚੋਂ ਜਿਹੜਾ ਰੈਵਨਿਊ ਪੰਜਾਬ ਸਰਕਾਰ ਨੂੰ ਮਿਲਿਆ ਉਹ ਕੇਵਲ ਮੁਹਾਲੀ ਤੋਂ ਮਿਲਿਆ। ਇਸ ਲਈ ਕਿਹਾ ਜਾ ਸਕਦਾ ਵੀ ਮੁਹਾਲੀ ਤਾਂ ਪੰਜਾਬ ਸਰਕਾਰ ਲਈ ਸੋਨੇ ਦੀ ਮੁਰਗੀ ਬਣ ਗਈ ਹੈ।